Rajpura ਵਿਖੇ ਤਿਉਹਾਰਾਂ ਦੇ ਮੱਦੇਨਜ਼ਰ ਪੁਲਿਸ ਨੇ ਬਾਜ਼ਾਰਾਂ ਵਿੱਚ ਕੀਤੇ ਗਏ ਨਾਜਾਇਜ਼ ਕਬਜ਼ੇ ਹਟਾਏ ਹਨ ਅਤੇ ਜੀਟੀ ਰੋਡ ਕੈਲੀਬਰ ਮਾਰਕੀਟ ਵਿੱਚ ਗਲਤ ਥਾਂ ਤੇ ਖੜ੍ਹੀਆਂ ਕੀਤੀਆਂ ਗੱਡੀਆਂ ਨੂੰ ਵੀ ਟੋਅ ਪਾ ਕੇ ਪੁਲਿਸ ਨੇ ਕਬਜ਼ੇ ਵਿੱਚ ਲੈ ਲਿਆ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਚਲਾਨ ਕੀਤੇ ਜਾਣਗੇ। ਉਨ੍ਹਾਂ ਕਿਹਾ ਕਿ ਤਿਉਹਾਰਾਂ ਕਾਰਨ ਸੜਕਾਂ ਤੇ ਬਾਜ਼ਾਰਾਂ ਵਿੱਚ ਹਰ ਸਮੇਂ ਜਾਮ ਵਰਗੀ ਹਾਲਤ ਬਣੀ ਰਹਿੰਦੀ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਅੱਜ ਅਸੀਂ ਇੱਕ ਰੋਡ ਤੇ ਸਾਰੇ ਦੇ ਸਰਚ ਕੀਤੀ ਆ। ਰੋਡ ਤੇ ਜਿੰਨੀਆਂ ਗੱਡੀਆਂ ਨੋ ਪਾਰਕਿੰਗ ਖੜ੍ਹੀਆਂ ਸੀ ਜਾਂ ਜਿਹੜੀਆਂ ਮਤਲਬ ਰੋਡ ਤੇ ਟ੍ਰੈਫਿਕ ਨੂੰ ਪ੍ਰੋਬਲਮ ਕ੍ਰੀਏਟ ਕਰ ਰਹੀਆਂ ਸੀ, ਉਹ ਅਸੀਂ ਚੁਕਾ ਰਹੇ ਹਾਂ। ਸਾਡੇ ਮੈਂ ਬਾਰ-ਬਾਰ ਧਿਆਨ 'ਚ ਇਹੀ ਸ਼ਹਿਰ ਵਾਸੀਆਂ ਦੇ ਲਿਆਉਣਾ ਚਾਹੁੰਦਾ ਕਿ ਜਿਹੜਾ ਬਾਹਰਲਾ ਰੋਡ ਹੈ ਬਾਈਪਾਸ ਵਾਲਾ, ਉਹ ਕੁਝ ਟਾਈਮ ਲਈ ਬੰਦ ਹੈ, ਉੱਥੇ ਫਲਾਈਓਵਰ ਬਣ ਰਿਹਾ। ਉਹਦੇ ਕਰਕੇ ਜਿਹੜੀ ਟ੍ਰੈਫਿਕ ਹੈ ਉਹ ਸਾਰੀ ਆਪਣੇ ਰਾਜਪੁਰੇ ਅੰਦਰੋਂ ਦੀ ਆਉਂਦੀ ਹੈ। ਜਦੋਂ ਇੱਕ ਵੀ ਗੱਡੀ ਕੋਈ ਰੋਡ 'ਤੇ ਖੜ੍ਹ ਜਾਂਦੀ ਹੈ ਤੇ ਸਾਰਾ ਪਿੱਛੇ ਜਾਮ ਲੱਗ ਜਾਂਦਾ। ਕਿਸੇ ਨੇ ਚੰਡੀਗੜ੍ਹੋਂ ਰਾਜਸਥਾਨ ਜਾਣਾ, ਕਿਸੇ ਨੇ ਬਠਿੰਡੇ ਜਾਣਾ, ਹਰ ਇੱਕ ਦੀ ਪ੍ਰੋਬਲਮ ਨਾਲ ਆਪਣੇ ਵਰਗੀਆਂ ਨੇ। ਜ਼ਿਆਦਾਤਰ ਬਠਿੰਡੇ ਤੋਂ ਜਿੰਨੀ ਐਂਬੂਲੈਂਸਾਂ ਵਗੈਰਾ ਨੇ ਉਹ ਸਾਰੀਆਂ ਅੰਦਰੋਂ ਦੀ ਨਿਕਲਦੀਆਂ ਨੇ। ਉਹਦੇ ਕਰਕੇ ਅਸੀਂ ਬਹੁਤ ਸਖਤ ਹਾਂ। ਜੋ ਵੀ ਗੱਡੀ ਕੋਈ ਰੋਡ 'ਤੇ ਲਾਊਗਾ, ਅਸੀਂ ਦਸ ਮਿੰਟਾਂ 'ਚ ਉਹਨੂੰ ਟੋਅ ਕਰਕੇ ਚੁਕਾਵਾਂਗੇ।
ਸਰ, ਜਿਵੇਂ ਅੱਜ ਕੱਲ੍ਹ ਹੁਣ ਤਿਉਹਾਰਾਂ ਦੇ ਸੀਜ਼ਨ ਵੀ ਆ ਗਏ ਜੀ, ਬਾਜ਼ਾਰਾਂ ਦੇ ਵਿੱਚ ਥਾਂ ਇਸ ਤਰ੍ਹਾਂ ਖੁੱਲ੍ਹੀ ਕਰਾਈ ਜਾਊਗੀ ਜੀ?
ਹਾਂਜੀ ਹਾਂ, ਬਾਜ਼ਾਰਾਂ 'ਚ ਵੀ ਅਸੀਂ ਈਓ ਸਾਹਿਬ ਵਗੈਰਾ ਨੂੰ ਚਿੱਠੀਆਂ ਲਿਖੀਆਂ ਨੇ। ਉਹ ਜਦੋਂ ਵੀ ਹੁਣ ਦੁਬਾਰੇ, ਪਹਿਲਾਂ ਦੋ ਵਾਰੀ ਅਸੀਂ ਸਰਚ ਕਰ ਚੁੱਕੇ ਹਾਂ, ਕਾਫੀ ਪਹਿਲਾਂ ਨਾਲੋਂ ਫਰਕ ਹੈ ਬਾਜ਼ਾਰਾਂ ਦੇ ਵਿੱਚ ਵੀ। ਹੁਣ ਵੀ ਦੁਬਾਰੇ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਫੇਰ ਦੁਬਾਰੇ ਉਹੀ ਦੁਬਾਰੇ ਸਰਚ ਕਰਾਂਗੇ।
ਸਰ, ਇਸ ਤੋਂ ਬਿਨਾਂ ਹੋਰ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹ ਰਹੇ ਹੋ ਜੀ?
ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਦੇਖੋ ਆਪਣਾ ਸ਼ਹਿਰ ਹੈ, ਕੋਈ ਜਾਮ 'ਚ ਫਸਦਾ ਚੰਗਾ ਨਹੀਂ ਲੱਗਦਾ। ਬਹੁਤ ਲੰਮੇ ਲੰਮੇ ਜਾਮ ਲੱਗਦੇ ਆ। ਤੁਸੀਂ ਦੇਖਿਆ ਹੋਣਾ ਸਾਡੀ ਟ੍ਰੈਫਿਕ ਪੁਲਿਸ ਦੇ ਬਾਰਾਂ ਤੇਰਾਂ ਮੁਲਾਜ਼ਮ ਨੇ, ਪੰਜ ਸੱਤ ਮੁਲਾਜ਼ਮ ਮੇਰੇ ਨੇ, ਜਿਹੜੇ ਘੱਟੋ ਘੱਟ ਪੰਦਰਾਂ ਮੁਲਾਜ਼ਮ ਸਾਰਾ ਦਿਨ ਇਸੇ ਕੰਮ ਲਈ ਲੱਗੇ ਰਹਿੰਦੇ ਆ। ਇਸ ਕਰਕੇ ਆਪਣੇ ਨੂੰ ਵੀ ਆਪਾਂ ਨੂੰ ਵੀ ਚਾਹੀਦਾ ਕੋਈ ਥੋੜ੍ਹਾ ਜਿਹਾ ਸਾਈਡ ਦੱਬ ਕੇ ਜਾਂ ਇੱਥੇ ਪਾਰਕਿੰਗ, ਫ੍ਰੀ ਪਾਰਕਿੰਗ ਆ ਬਿਲਕੁਲ ਟਾਹਲੀ ਵਾਲੇ ਚੌਂਕ 'ਤੇ, ਉੱਥੇ ਗੱਡੀਆਂ ਲਾਉਣ। ਕੋਈ ਉੱਥੇ ਪਰਚੀ ਨਹੀਂ ਅਤੇ ਕੋਈ ਉੱਥੇ ਫੀਸ ਨਹੀਂ ਹੈਗੀ, ਉੱਥੇ ਗੱਡੀਆਂ ਲਾਉਣ।
ਸਰ, ਜਿਵੇਂ ਕੈਲੀਬਰ ਮਾਰਕੀਟ ਹੈ ਆ, ਤੁਸੀਂ ਬਿਲਕੁਲ ਖੁੱਲ੍ਹੀ ਡੁੱਲੀ ਕਰਾ ਕਰਾਤੀ ਜੀ। ਪਹਿਲਾਂ ਉੱਪਰ ਗਾਹ ਮੱਚਿਆ ਰਹਿੰਦਾ ਸੀ ਤੇ ਇਹਨਾਂ ਦਾ, ਕਿ ਇਹ ਅਭਿਆਨ ਇਸ ਤਰ੍ਹਾਂ ਜਾਰੀ ਰਹੂਗਾ ਅੱਗੇ ਨੂੰ ਵੀ ਜੀ?
ਹਾਂਜੀ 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 ਬਿਲਕੁਲ ਜਾਰੀ ਰਹੂਗਾ ਜੀ। ਆਪਣੇ ਮੇਰੇ ਨਾਲ ਨੇ ਟ੍ਰੈਫਿਕ ਇੰਚਾਰਜ ਗੁਰਚਰਨ ਸਿੰਘ ਜੀ, ਗੁਰਬਚਨ ਸਿੰਘ ਜੀ, ਅਤੇ ਅਸੀਂ ਬੜੇ ਸੀਰੀਅਸ ਹਾਂ ਇਸ ਮੈਟਰ 'ਤੇ ਜੀ। ਜੋ ਵੀ ਕੋਈ ਗੱਡੀ ਲਾਊਗਾ ਤੇ ਅਸੀਂ ਨਾਲ ਦੀ ਨਾਲ ਚੁਕਾਵਾਂਗੇ।
ਸਰ, ਜਿਵੇਂ ਤੁਸੀਂ ਟੋਕ ਆ ਕੇ ਲੈ ਕੇ ਜਾ ਰਹੇ ਹੋ ਗੱਡੀਆਂ, ਫਿਰ ਇਹਨਾਂ ਦਾ ਹੁਣ ਕੀ ਜੁਰਮਾਨਾ ਲਾਓ, ਕੀ ਕਰੋਗੇ ਜੀ?
ਹਾਂਜੀ ਹਾਂਜੀ ਇਹਨਾਂ ਦੇ ਚਲਾਨ ਕੀਤੇ ਆ ਅਸੀਂ ਅਤੇ ਜੁਰਮਾਨਾ ਜੋ ਇਹ ਭੁਗਤਣਗੇ ਉਹ ਭੁਗਤਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।